ਓਏ ਹੋਏ ਹੋਏ, ਦੇਖੀ ਦੇਖੀ ਦੇਖੀ, ਉਹ ਮਾਰ ਦਿੱਤਾ, ਉਹ ਮਾਰ ਦਿੱਤਾ ਓਏ।
ਖੂਨੋ ਖੂਨ ਕਰਤਾ ਭੈਣ ਦੇ ਘੋੜਾ। ਘੋੜਾ ਖੂਨੋ ਖੂਨ ਕਰਤਾ।
ਦੋਨੋਂ ਇੱਕ ਵਰਗੇ, ਮੱਥੇ ਪਟਾ, ਧੌਣ ਧੂਣ ਪੂਰੀ ਇੱਕ ਵਰਗੀ, ਕੱਦ ਕਾਠ ਵੀ, ਰੰਗ ਵੀ।
ਇਹ ਘੋੜਿਆਂ ਵਾਲਾ ਬੰਦਾ ਘੋੜਿਆਂ ਨਾਲ ਵੀ ਕੱਬਾ ਹੋਇਆ।
ਹਾਂ। ਸਤਿ ਸ੍ਰੀ ਅਕਾਲ ਦੋਸਤੋ, ਕਿਵੇਂ ਹੋ ਸਾਰੇ? ਲੈਂਦੇ ਫਿਰਦੇ ਹੋ ਫਿਰ ਠੰਡ ਦੇ ਨਜ਼ਾਰੇ? ਤੇ ਠੰਡ 'ਚ ਤੁਹਾਨੂੰ ਦੱਸਦੇ ਹਾਂ ਅੱਜ ਇੱਕ ਸੋਹਣੀ ਜਿਹੀ ਰਾਈਡ ਤੁਹਾਡੇ ਲਈ ਲੈ ਕੇ ਆਏ, ਇੱਕ ਘੈਂਟ ਜਿਹੀ ਵੀਡੀਓ ਜਿਹਦੇ 'ਚ ਤੁਹਾਨੂੰ ਦੱਸਾਂਗੇ ਘੈਂਟ ਜਿਹੇ ਘੋੜੇ ਤੇ ਨਾਲ ਇੱਕ ਸੋਹਣੀ ਜਿਹੀ ਲੋਕੇਸ਼ਨ 'ਤੇ ਲੈ ਕੇ ਜਾਵਾਂਗੇ ਜਿੱਥੇ ਆਪਾਂ ਕੀਤੀ ਬਹੁਤ ਹੀ ਘੈਂਟ ਜਿਹੀ ਰਾਈਡ। ਆਓ ਫਿਰ ਵੀਡੀਓ ਦੀ ਕਰਦੇ ਹਾਂ ਸ਼ੁਰੂਆਤ ਤੇ ਤੁਹਾਨੂੰ ਲੈ ਕੇ ਚੱਲਦੇ ਹਾਂ ਇੱਕ ਲੌਂਗ ਰਾਈਡ ਤੇ। ਬਾਲ ਤਾਂ ਠੀਕ ਕਰ ਲੈ ਚੋਬਰਾ, ਲੈ ਆ। ਹੁਣ ਸੋਹਣਾ ਲੱਗਦਾ ਤੂੰ, ਘੈਂਟ ਲੱਗਦਾ ਪੂਰਾ। ਲੈ। ਆਹ ਵਾਲੇ ਘੋੜੇ ਤੇ ਆਪਾਂ ਕਰਾਂਗੇ ਅੱਜ ਰਾਈਡ ਤੇ ਬਹੁਤ ਹੀ ਸੋਹਣਾ ਤੁਰਦਾ ਘੋੜਾ, ਸਟੈਲੀਅਨ ਸਪਾਰਟਨ ਰਤਨਾਕਰ ਲਾਈਨ ਦਾ ਚੋਬਰ ਹੈ।
ਜਾ ਚੱਲ ਜਾ ਲੈ ਚਾਚਾ।
ਮੈਂ ਤਾਂ ਚਲੋ ਇੱਥੇ ਕੰਮ ਕੁਮ ਕਰ ਰਿਹਾ, ਇਹ ਵਿਹਲਾ ਕੱਪੜੇ ਵਾਲਾ ਮੁੰਡਾ।
ਉੱਥੇ ਵੀ ਕੰਮ ਹੀ ਕਰਨਾ, ਉੱਥੇ ਸਾਲਾ ਕੀ ਕਰਨਾ ਦੱਸ ਉੱਥੇ ਤੇ।
ਉਹ ਤੇਰੀ ਭੈਣ ਆਪਾਂ ਕਿਹੜੇ ਵਿਹਲੇ ਰੱਖਣਾ?
ਸਾਲਿਆ ਪੈਰ ਦੱਬੀ ਜਾਂਦਾ।
ਆਪਾਂ ਕਿਹੜੇ ਵਿਹਲੇ ਰੱਖਣਾ? ਵਿੱਚੇ ਵੀ ਨਹੀਂ ਹੁੰਦਾ।
ਪੈਰ ਤੇ ਪੈਰ ਰੱਖਦਾ, ਪੈਰ ਤੇ ਪੈਰ ਰੱਖਦਾ ਸਾਲਿਆਂ ਨੂੰ। ਕਹਿੰਦਾ ਮੈਂ ਸ਼ਰੇਆਮ ਲਾਨਾ ਕੂਲੀ ਬਣਾਈ ਜਾਵੇ।
ਚੱਲ ਚੱਲ ਠੀਕ ਆ ਮੰਗੇ ਵੇ, ਚੱਲ ਚੰਗਾ।
ਠੀਕ ਹੈ ਜੀ।
ਆ ਚੱਲ
ਬਾਬਾ ਓਏ, ਉਹ ਦੂਦੂ ਆ ਤੁਦੇ ਆ ਮੈਂ ਤੁਦੇ।
ਚੱਲ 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 ਸਿੱਧਾ। ਆਪਣੀਆਂ ਵੀ ਖਿੱਚ। ਬੱਕਰੀ ਕਿੱਧਰ ਚਲ ਗਈ? ਦੇਖਿਆ ਕਿੱਧਰ ਗਈ? ਉਹ ਕਈ ਬਿਨਾ ਲੱਗ ਜਾਏ। ਕਾਲਾ ਕਾਲਾ ਇਹਨੂੰ ਲਿਆ ਮੇਰੀ ਗੱਲ ਨੂੰ।
ਮੈਂ ਕਿਆ
ਲਿਆ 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 ਲਿਆ।
ਵੇ ਐ ਦੇ ਐ ਐ ਬੋ ਐ
ਲੈ ਆ।
ਆਈ।
ਲੈ ਆ, ਲੈ।
ਟ੍ਰੇਨਡ ਕਰਤਾ ਮੁੰਡਾ ਪੂਰਾ। ਉਹ ਨਾ ਮਾਰੀਦਾ ਨਹੀਂ, ਮਾਰੀਦਾ ਨਹੀਂ, ਮਾਰੀਦਾ ਨਹੀਂ।
ਦਿਮਾਗ ਬੜਾ ਉਹਦਾ, ਰੇੜ ਕੇ ਲਿਆਣਾ ਕਹਿੰਦਾ, ਨਹੀਂ ਚੱਕਿਆ ਰੇੜ ਕੇ ਲੈ ਜਾਣਾ।
ਵਾਕਈ ਬਹੁਤ ਆ।
ਇਹ ਖੂਨ 'ਚ ਹੀ ਹੁੰਦੀਆਂ ਚੀਜ਼ਾਂ।
ਹਾਂ।
ਕੱਲ ਪਰਸੋਂ ਪਤਾ ਨਹੀਂ ਮੈਂ ਕੀ ਕਿਹਾ ਕੁਛ, ਕਹਿੰਦਾ ਤੇਰਾ ਦਿਮਾਗ ਨਹੀਂ ਕੰਮ ਕਰਦਾ।
ਬੋਲਦਾ ਹੀ।
ਇਹ ਉਹ ਕਹਿੰਦਾ ਤੇਰਾ ਦਿਮਾਗ ਨਹੀਂ ਕੰਮ ਕਰਦਾ। ਏਦਾਂ ਕਰੇ। ਇਹਨੇ ਕਾਰੀਗਰ ਬਣ ਜਾਣਾ ਹੁਣ, ਸਾਡੇ ਨਾਲੋਂ ਜ਼ਿਆਦਾ ਕਾਰੀਗਰ ਹੋਣਾ।
ਹਾਂ ਹਾਂ, ਇਹਨੇ ਬਣ ਜਾਣਾ ਕਾਰੀਗਰ।
ਚਲੋ ਜੀ,
ਲਓ ਜੀ,
ਠੋਕਰ ਬਣਾਤੀ ਬਾਬੇ ਨੇ।
ਧੂੜਾਂ ਪੜਦਾ ਓਏ। ਲੈ ਬਈ ਗਾਲੀ, ਹੁਣ ਇਹ ਚੀਜ਼ ਦੱਸ, ਖਰਖਰੇ ਦਾ ਕੀ ਫਾਇਦਾ? ਦੱਸ, ਦੱਸਦਾ ਨਹੀਂ ਕੀ ਫਾਇਦਾ ਖਰਖਰੇ ਦਾ?
ਘੋੜਾ ਸਾਫ਼ ਰਹਿੰਦਾ, ਘੋੜਾ ਵਧੀਆ ਲੱਗਦਾ, ਇਹ ਚੱਕਰ।
ਹਾਂ ਹਾਂ, ਹੋਰ? ਹੂੰ
ਨਾਲੇ ਘੋੜਾ ਸਿਹਤ ਸੂਤ ਥੋੜੀ ਬਣਾ ਬਣਾ ਜਾਂਦਾ।
ਉਹ ਤੇ ਖੁਰਾਕ ਨਾਲ ਵੱਧਦੀ ਸਿਹਤ, ਸਿਹਤ ਤਾਂ ਪਤੰਦਰਾ ਖੁਰਾਕ ਨਾਲ ਵੱਧਦੀ ਹੈ।
ਨਹੀਂ ਨਹੀਂ, ਹਾਂ
ਜਦੋਂ ਆਪਾਂ ਦਾਣਾ ਪਾਈਏ ਘੋੜੇ ਨੂੰ ਜਾਂ ਖਰਖਰਾ ਮਾਰੀਏ, ਉਹਦੇ ਨਾਲ ਕੀ ਹੁੰਦਾ ਹੈ? ਘੋੜੇ ਨਾਲ ਸਾਡਾ ਪਿਆਰ ਵੱਧਦਾ ਹੈ ਨਾ, ਤੇ ਖਰਖਰੇ ਨਾਲ ਵੀ ਸਾਡਾ ਪ- ਘੋੜੇ ਦਾ ਪਿਆਰ ਵੱਧਦਾ ਹੈ, ਸਵਾਰੀ ਵਧੀਆ ਕਰਾਂਦਾ ਹੈ, ਹੈਨਾ?
ਹਾਂ, ਹੂੰ,
ਆਹ ਫਾਇਦੇ ਆ। ਮਾੜੀ ਜਿਹੀ ਵੀਡੀਓ ਬਣਾ ਦੇ ਫਿਰ। ਆਹ ਦੇਖ ਪਿੱਛੇ ਵੈਸੇ ਅਮੂਮਨ ਘੋੜੇ ਜਾਣ ਨਹੀਂ ਦਿੰਦੇ। ਹਟੇ ਐ ਉਬਰਾ ਖਰ ਕਲੀ ਠੀਕ ਮਾਰਦਾ ਖਰਖਰਾ?
ਸਹੀ ਹੈ, ਸਹੀ ਹੈ ਬਾਊ ਜੀ।
ਵੀਰੇ ਕਮੈਂਟ ਕਰਕੇ ਦੱਸਿਓ ਸਹੀ ਮਾਰਦਾ ਕਿ ਨਹੀਂ।
ਮਿੱਤਰੋ, ਫਾਰਮ 'ਤੇ ਹਰ ਚੀਜ਼ ਜ਼ਰੂਰੀ ਹੈ।
ਇਹ ਵੀ ਨਹੀਂ ਬਣਾਉਂਦਾ।
ਕੁੱਤੇ, ਘੋੜੇ, ਕਬੂਤਰ, ਕੁੱਕੜ, ਬੱਕਰੀਆਂ ਸਾਰੇ ਇੱਕ ਦੂਜੇ ਦੇ ਸਹਿਯੋਗ ਨਾਲ ਹੀ ਪਲਦੇ ਹੈ। ਅਤੇ ਆਹ ਦੇਖੋ ਕਿਵੇਂ ਕੁੱਕੜ ਚੋਗਾ ਚੁਗੀ ਜਾਂਦੇ ਆ, ਰਲ ਮਿਲ ਕੇ ਰਹਿੰਦੇ ਆ।
ਓਏ
ਮਾਰੀ ਜਾਈ ਪੁੱਤ, ਇਹ ਘੋੜਿਆਂ ਵਾਲਾ ਬੰਦਾ ਘੋੜਿਆਂ ਨਾਲ ਵੀ ਕੱਬਾ ਹੋਇਆ ਬਾਈ।
ਹਾਂ, ਇਹ ਫਿਰ ਉਹ ਤੇਰੀ ਦਾ ਆਪਣੇ ਆਪ ਨੂੰ ਆ ਉਸਤਾਦ ਉਸਤਾਦ ਬੰਦੇ ਆ ਗਏ ਆ।
ਆਇਆ
ਚਲੋ ਜੀ ਗਾਲੀ ਜੀ, ਇਹ ਉਸਤਾਦ ਬੰਦੇ ਆ ਜੀ, ਉਸਤਾਦ ਬੰਦੇ।
ਸਾਡੇ ਉਸਤਾਦ ਬੰਦੇ
ਲਓ ਉਸਤਾਦ ਜੀ, ਸ਼ਕਲ ਦੱਸਿਓ। ਗਾਲੀ ਪਾਣ ਲੱਗਾ ਜੀ ਲਗਾਮਾਂ। ਗਾਲੀ ਕੀ ਕਹਿੰਦੇ ਇਹਨੂੰ ਜਿਹੜਾ ਪਾਈ ਜਾਂਦਾ?
ਐਨਕ
ਐਨਕ ਹੈ?
ਹੋਰ ਐਨਕ।
ਦੱਸ ਕੀ ਹੈ ਹੁਣ, ਮੈਨੂੰ ਨਹੀਂ ਪਤਾ, ਦੱਸ ਤੂੰ। ਤੂੰ ਆਪਣੇ ਆਪ ਨੂੰ ਉਸਤਾਦ ਕਹਿੰਦਾ, ਦੱਸ ਕੀ ਨਾਂ ਇਹਦਾ, ਕੀ ਨਾਂ ਇਹਦਾ ਦੱਸ।
ਇੰਗਲਿਸ਼ ਚ ਇਹਨੂੰ ਕਹਿੰਦੇ, ਇੰਗਲਿਸ਼ ਚ ਕਹਿੰਦੇ ਇਹਨੂੰ ਐਨਕਾਂ ਟੋਪਾ।
ਯਾਰ ਯਾਰਾਂ ਮਿਸਤਰਾਂ ਲੱਗ ਰਿਹਾ ਸਾਫ
ਓਏ ਨਾ ਓਏ, ਇਹਦੇ ਨਾ ਮਾਰ ਉਹਨੂੰ, ਖੜਾ ਰਹਿਣ ਦੇ ਉੱਤੇ ਹੀ।
ਦੇਖੀ ਮਿਸਤਰਾਂ ਲੱਗ ਰਿਹਾ ਸਾਫ ਕੁੱਦੀ ਜਿਹਾ ਮੁਸਕਨ ਲੱਗ ਰਿਹਾ ਪਿੱਛੇ ਆਈਓ।
ਹਾਂ,
ਕੰਨ ਪੱਟੀਆਂ 'ਚ ਦਿਖਦਾ ਹੁੰਦਾ ਘੋੜਾ ਨੂੰ ਮਾੜਾ ਮੋਟਾ।
ਲ- ਲੱਤਾਂ ਸੁੱਟੂਗਾ ਪਿੱਛੋਂ।
ਹਾਂਜੀ, ਕੰਨ ਪੱਟੀਆਂ ਮਾੜੀਆਂ ਖੁੱਲ ਜਾਂਦੀਆਂ ਨਾ।
ਦੇਖੀ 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 ਦੇਖੀ।
ਆ ਮੈਂ ਠੋਕਰ ਤੇ ਦੇ ਨੂੰ ਵਾੜ ਕੇ ਨਾ ਗੱਡੀ ਗਾਂਹ ਨੂੰ ਕਰਦਾ। ਆ ਲੈ ਫੜ, ਸਟੀਰਿੰਗ ਵਾਲੀ ਗੱਡੀ ਪਾਓ। ਪਾਓ ਤੁਸੀਂ ਆ ਲੋ।
ਤਿਆਰ ਹੋ ਰਿਹਾ ਘੋੜਾ ਠੋਕਰ 'ਚ ਭੱਜਣ ਲਈ।
ਕਰ ਮਾੜੀ ਗਾਂਹ ਨੂੰ ਘੋੜਾ ਕਰ।
ਲੈ ਵੀ ਛੋਟਾ ਸਵਾਰ।
ਹਾਂ।
ਭਾਈ।
ਕਰ ਘੋੜਾ ਅੱਗੇ ਨੂੰ।
ਕਰਨ ਕਰ ਬਾਈ ਦੇ ਕੀ ਜਿੱਕੇ ਪੁਰਾਣੇ ਵਿੱਕੇ ਨਵੇਂ।
ਇਹ ਗੱਲ ਹੀ ਉਸਤਾਦ।
ਬਾਕੀ ਸਹੀ ਆ ਹੁਣ ਥੋੜਾ ਜਰਾ
ਆਹੋ ਭਾਈ, ਇਹਨੂੰ ਪੈਰ ਹੀ ਖੋਲ ਨਹੀਂ ਆਉਂਦਾ ਭਾਈ ਨੂੰ।
ਮੇਰਾ ਤਾਂ ਬਾਬਾ ਕਹੇ ਜਵਾਬ ਦੇ ਮੁੜ ਕੇ ਯਾਰ ਆਏਗਾ ਤਾਂ
ਲਾਲ ਜੀ।
ਇਹ ਹੈ ਮਿੱਤਰੋ ਪਿੰਡਾਂ ਦੇ ਨਜ਼ਾਰੇ, ਜੋ ਸਾਨੂੰ ਲੱਭਦੇ ਨਹੀਂ ਨਾ ਸ਼ਹਿਰਾਂ 'ਚ ਨਾ ਕਿਤੇ ਹੋਰ। ਇਹ ਇਕੱਲੇ ਲੱਭਣੇ ਆ ਪਿੰਡਾਂ 'ਚ ਹੀ। ਲੈ ਵੇ ਭਾਈ, ਘੋੜਾ ਹੋਇਆ ਪਿਆ ਮੁੜਕੋ ਮੁੜਕੀ ਤੇ ਪੂਰੀਆਂ ਧੂੜਾਂ ਪੱਟੀ ਜਾਂਦਾ, ਭੋਰਾ ਨਹੀਂ ਥੱਕਦਾ।
ਚਲੋ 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 ਚਲੋ।
ਠੰਡ 'ਚ ਐਨ ਗਰਮੀ ਦਾ ਨਜ਼ਾਰਾ ਲੁੱਟਦਾ ਤੇ ਆਹ ਅਸੀਂ ਲੁੱਟੀ ਜਾਂਦੇ ਹਾਂ ਨਜ਼ਾਰੇ।
ਨਹੀਂ ਨਹੀਂ, ਕੋਈ ਨਹੀਂ। ਹੋਰ ਹੋਰ।
ਬਾਹਲਾ ਹੀ ਸਵਾਦ ਆਇਆ ਬਾਈ ਰਾਈਡ ਕਰਕੇ। ਲੈ ਘੋੜੇ ਨੇ ਬਈ ਸਵਾਦ ਲਿਆਤਾ, ਭਾਵੇਂ ਠੰਡ ਬਹੁਤ ਜ਼ਿਆਦਾ ਸੀ ਪਰ ਘੋੜੇ ਨੇ ਸਵਾਰੀ ਇੰਨੀ ਵਧੀਆ ਕਰਾਈ ਨਾ ਕਿ ਮੈਂ ਕਹਿੰਦਾ ਗੱਲਾਂ ਹੀ ਛੱਡ ਦਿਓ। ਗੱਡੀਆਂ ਕਾਰਾਂ ਭਾਵੇਂ ਲੱਖ ਝੂਟ ਲਓ, ਪਰ ਜਿਹੜਾ ਸਵਾਦ ਘੋੜੇ ਦੀ ਸਵਾਰੀ ਦਾ ਹੈ ਨਾ, ਉਹ ਕਿਸੇ ਹੋਰ ਚੀਜ਼ ਦਾ ਨਹੀਂ। ਬੀ ਐਮ ਡਬਲਯੂ, ਰੇਂਜ ਰੋਵਰਾਂ, ਜਿਹੜੀ ਮਰਜ਼ੀ ਚੀਜ਼ 'ਚ ਘੁੰਮ ਲਓ, ਪਰ ਘੋੜਾ ਜੋ ਸਵਾਦ ਦਿੰਦਾ ਉਹ ਕੋਈ ਗੱਡੀ, ਕੋਈ ਹੋਰ ਚੀਜ਼ ਨਹੀਂ ਦੇ ਸਕਦੀ। ਅਤੇ ਦੋਸਤੋ, ਵੀਡੀਓ ਕਿਵੇਂ ਦੀ ਲੱਗੀ ਜਰਾ ਸਾਨੂੰ ਵੀ ਦੱਸ ਦਿਓ, ਲਾਈਕ ਕਮੈਂਟ ਸ਼ੇਅਰ ਕਰਿਓ ਅਤੇ ਇਹ ਜ਼ਰੂਰ ਦੱਸਿਓ ਕਿ ਕਿੰਨੇ ਕਿੰਨੇ ਘੋੜੇ ਦੀ ਸਵਾਰੀ ਕੀਤੀ ਹੈ ਅਤੇ ਸਵਾਦ ਕਿਵੇਂ ਦਾ ਆਉਂਦਾ, ਕਮੈਂਟ ਕਰਕੇ ਦੱਸਿਓ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ, ਸਤਿ ਸ੍ਰੀ ਅਕਾਲ।